ਢੌਲੇ ਮੱਲ ਚੋਟੀ ਦੇ, ਹਿੱਲਦੇ ਨਾ ਪੱਬ ਜਿਹੜੀ ਥਾਂ ਮੱਲਦੇ। ਬਿੱਲੋ ਕਦੇ ਤੇਜ਼ ਕਦੇ ਹੌਲੇ ਚੱਲਦੇ, ਸ਼ਹਿਰ ਤੇਰੇ ਗੱਭਰੂ ਦੇ ਰੌਲੇ ਚੱਲਦੇ। ਹੋਰ ਸੁਣਾਓ।
ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ, ਹੋ ਸਕਦਾ ਸਾਰੇ ਠੀਕ ਠਾਕ ਹੋਣਗੇ ਭਰਾ। ਤੇ ਲਾਈਵ ਆਏ ਆ ਵੀ ਅੱਜ ਗਾਣਾ ਆ ਰਿਹਾ ਵੀ ਆਪਣਾ, ਨਾਲ ਵੀਰਾ ਜਗਤ ਤੇ ਅਵੀ ਬਾਈ, ਮੈਕੀ ਬਾਈ। ਤੇ ਇੱਕ ਤਰੀਕ ਨੂੰ ਬਈ ਇੱਕ ਨਵੰਬਰ ਨੂੰ ਗਾਣਾ ਆ ਰਿਹਾ ਆਪਣਾ। ਅੱਜ ਪੋਸਟਰ ਵੀ ਸ਼ੇਅਰ ਕੀਤਾ, ਰੀਲ ਵੀ ਪਾਈ ਆ ਵੀ ਸਾਰੇ ਜਾਣੇ ਸਪੋਰਟ ਕਰਿਓ ਹਨਾ, ਗਾਣਾ ਜ਼ਰੂਰ ਸੁਣਿਓ। ਤੇ ਅਭੀ ਨੇ ਗਾਇਆ ਗਾਣਾ ਆਪਣਾ, ਲੈ ਵੀ ਅਭੀ ਕੋਨਾ ਕੋ ਸੁਣਾ ਦੇ। ਤੇ ਆਵਾਜ਼ ਸੁਣ ਕੇ ਵੀ ਆਪ ਹੀ ਦੱਸੋ। ਤੇ ਬਾਕੀ ਗਾਣਾ ਇੱਕ ਤਰੀਕ ਨੂੰ ਆਉਣਾ, ਸਾਰੇ ਜਾਣੇ ਕਰਿਓ ਸਪੋਰਟ।
ਬਿੱਲੋ ਕਦੇ ਤੇਜ਼ ਕਦੇ ਹੌਲੇ ਚੱਲਦੇ, ਸ਼ਹਿਰ ਤੇਰੇ ਗੱਭਰੂ ਦੇ ਰੌਲੇ ਚੱਲਦੇ। ਜੇ ਤੂੰ ਵੱਜਦੀ ਆਂ ਸਿਟੀ ਦੀ ਕਰੀਮ ਸੋਹਣੀਏ, ਮੁੰਡੇ ਵਿੱਚੋਂ ਬੋਲਦਾ ਜਗਾਨਾ ਚੜ ਕੇ, ਜਿਵੇਂ ਘੋੜੇ ਦੀਆਂ।
ਫੁੱਲ ਗਾਣਾ ਵੀ ਸਾਰੇ ਜਾਣੇ ਸੁਣ ਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ। ਇੱਕ ਤਰੀਕ ਨੂੰ ਆ ਜਾਣਾ। ਤੇ ਧੰਨਵਾਦ ਬਾਈ, ਧੰਨਵਾਦ ਬਹੁਤ ਬਹੁਤ। ਤੇ ਪੇਜ ਨਾਲ ਜਿੰਨੇ ਵੀ ਭਰਾ ਜੁੜੇ ਹੋਏ ਆ ਵੀ ਹੁਣੀ ਹੁਣੀ ਆਪਾਂ ਰੀਲ ਪਾਈ ਹੈ, ਤੇ ਸਾਰੇ ਭਰਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਕੋਈ ਹੋਰ ਗਾਣਾ ਸੁਣਾ ਦਿਓ ਬਈ, ਆਉਣ ਦਿਓ। ਤੇ ਨਾਲ ਆ ਬਈ ਜਗਤ, ਹੋਰ ਬਈ ਜਗਤ ਠੀਕ ਠਾਕ ਆ?
ਹੋਰ ਸੁਣਾ।
ਹਾਂਜੀ ਹਾਂ, ਵਧੀਆ ਬਾਈ, ਵਧੀਆ।
ਤੇ ਸਾਡੇ ਦੋਨੇ ਭਰਾਵਾਂ ਦੇ ਵੱਲੋਂ ਲਿਖਿਆ ਗਿਆ ਗਾਣਾ, ਤੇ ਉਮੀਦ ਕਰਦੇ ਹਾਂ ਵੀ ਸਾਰੇ ਭਰਾ ਜ਼ਰੂਰ ਸਪੋਰਟ ਕਰੋਗੇ ਹਨਾ।
ਨੀਲ
ਤੇ ਸਾਡਾ ਭਰਾਵਾਂ ਦਾ ਪਹਿਲਾ ਗਾਣਾ ਗਾ ਇਹ, ਕਾਫੀ ਟਾਈਮ ਬਾਅਦ ਅਸੀਂ ਪ੍ਰੋਜੈਕਟ ਕਰ ਰਹੇ ਹਾਂ।
ਤੇ ਅਮਨ ਬਾਈ ਤਾਂ ਰਾਈਟਿੰਗ ਵਾਲੇ ਜਿਹੜੇ ਖੇਤਰ ਦੇ ਵਿੱਚ ਕਾਫੀ ਸਾਲਾਂ ਤੋਂ ਹਨਾ ਇੱਧਰ ਹੈਗਾ ਗਾ ਬਾਈ ਹਨਾ। ਚਲੋ ਕੁਛ ਕੰਮਾਂ ਕਰਕੇ ਆਪਣਾ ਇਹਦਾ ਥੋੜਾ ਬਾਈ ਦਾ ਗੈਪ ਪੈ ਗਿਆ ਸੀਗਾ, ਤੇ ਚਲੋ ਪਰਮਾਤਮਾ ਦੀ ਕਿਰਪਾ ਹੋਈ ਆ ਕਿ ਚਲੋ ਆਪਣੀ ਟੀਮ ਬਣੀ, ਆਪਾਂ ਜਰੀਆ ਬਣੇ, ਤੇ ਬਾਈ ਨਾਲ ਆਪਾਂ ਦੁਬਾਰੇ ਫੇਰ ਇਹਨੂੰ ਖਿੱਚ ਕੇ ਲੈ ਕੇ ਆ ਰਹੇ ਹਾਂ।
ਹੁਣ ਬਾਬੇ ਦੀ ਮਿਹਰ ਨਾਲ ਇਕੱਠੇ ਕਰ ਰਹੇ ਹਾਂ ਪ੍ਰੋਜੈਕਟ
ਦਸ ਸਾਲ ਪਹਿਲਾਂ ਜਿਹੜੀ ਲਾਈਨ 'ਚ ਬਾਈ ਗਾਣੇ ਗਾਉਂਦਾ ਸੀ ਹਨਾ, ਤੇ ਦੁਬਾਰਾ ਫੇਰ ਇਹਨੂੰ ਲੈ ਕੇ ਆ ਰਹੇ ਹਾਂ ਆਪਾਂ ਬਾਈ ਨੂੰ।
ਤੇ ਕਰ ਰਹੇ ਹਾਂ ਵੀ ਗਾਣਾ ਸਾਡੇ ਦੋਨੇ ਭਰਾਵਾਂ ਦਾ ਲਿਖਿਆ ਹੋਇਆ, ਤੇ ਬਾਬਾ ਮਿਹਰ ਕਰੇ, ਸਾਰੇ ਭਰਾ ਸਪੋਰਟ ਕਰਿਓ। ਪੋਸਟਰ ਵੀ ਆ ਗਿਆ ਤੇ ਵੀ ਰੀਲ ਵੀ ਪਾਈ ਅੱਜ ਅਸੀਂ, ਤੇ ਸਾਰੇ ਵੀਰ ਜ਼ਰੂਰ ਚੈੱਕ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰ ਦਿਓ ਬਾਈ ਬਣੇ। ਤੇ ਇੱਕ ਤਰੀਕ ਨੂੰ ਬਾਈ ਦਸ ਵਜੇ ਇੱਕ ਨਵੰਬਰ ਨੂੰ ਗਾਣਾ ਆ ਜਾਣਾ YouTube channel ਤੇ ਆਪਣੇ ਤੇ। ਤੇ ਫਿਰ ਤਾਂ ਚਮ ਚਮ ਬੰਦਾ, ਤੇ ਜ਼ਰੂਰ ਬਾਈ ਬਣੇ ਕਰਿਓ ਸਪੋਰਟ ਹਨਾ। ਆਪਣੇ YouTube channel ਤੇ ਆਉਣਾ ਗਾਣਾ, ਤੇ ਆਪਾਂ ਲਿੰਕ ਵੀ ਸ਼ੇਅਰ ਕਰਾਂਗੇ। ਤੇ ਭਰਾ ਆਪਣੇ ਕਰਿਓ ਵੀਰ ਆਪਣੇ ਸਪੋਰਟ।
ਆ ਲੈ ਬਈ, ਆਉਣ ਦੋ।
ਚਮ ਚਮ ਬੰਦਾ ਸਮਝੇ ਨਹੀਂ ਬਾਈ। ਲੈ ਬਈ ਬਾਈ ਅਭੀ ਨੇ ਗਾਇਆ ਗਾਣਾ ਆਪਣਾ, ਤੇ ਗਾਣਾ ਕੋ ਸੁਣਾਊਗਾ। ਇੱਕ ਵਾਰ ਅਭੀ ਦੀ ਵੋਕਲ ਸੁਣ ਲਿਓ ਤੇ ਬਾਕੀ ਗਾਣਾ ਆਪ ਸੁਣ ਲਿਓ।
ਉਹੀ ਸੁਣਾਉਣਾ।
ਹੋਰ ਸੁਣਾ ਦੇ ਕੁਛ, ਗਾਣਾ ਇੱਕ ਤਰੀਕ ਨੂੰ ਸੁਣਾਵਾਂਗੇ ਬਾਈ।
ਕੋਈ ਹੋਰ।
ਆ
ਕੀ ਬਾਤ ਹੈ।
ਦੇ ਨਾ ਆ ਨਾ ਆ। ਹੋ ਕੀ ਪਤਾ ਨੀ ਤੇਰੇ ਚ ਦੇਖਿਆ ਰਹਿੰਦੀ ਕਰਦੀ ਤਾਰੀਫ ਤੇਰੀ ਵੇ। ਉਹਨਾਂ ਰਾਹਾਂ ਵਿੱਚੋਂ ਫੁੱਲ ਉਗਦੇ ਜਿੱਥੋਂ ਲੰਘ ਜਾਂਦੀ ਜੀਪ ਤੇਰੀ ਵੇ। ਕੀ ਪਤਾ ਨੀ ਤੇਰੇ ਚ ਦਿਖਿਆ ਰਹਿੰਦੀ ਕਰਦੀ ਤਾਰੀਫ ਤੇਰੀ ਵੇ। ਉਹਨਾਂ ਰਾਹਾਂ ਵਿੱਚੋਂ ਫੁੱਲ ਉਗਦੇ ਜਿੱਥੋਂ ਲੰਘ ਜਾਂਦੀ ਜੀਪ ਤੇਰੀ ਵੇ। ਕੀ ਪਤਾ ਨੀ ਤੇਰੇ ਚ ਸੱਜਣਾ, ਕੀ ਪਤਾ ਨੀ ਤੇਰੇ ਚ ਸੱਜਣਾ, ਕੋਈ ਐਵੇਂ ਤਾਂ ਨੀ ਤੀਰ ਲੈ ਗਿਆ। ਮਾਰੀ ਸੈਨਤ ਤੂੰ ਐਸੀ ਅੱਖ ਨਾ ਮੇਰੇ ਕਾਲਜੇ ਤੇ ਨੀਲ ਪੈ ਗਿਆ। ਮਾਰੀ ਸੈਨਤ ਤੂੰ ਐਸੀ ਅੱਖ ਨਾ ਮੇਰੇ ਕਾਲਜੇ ਤੇ ਨੀਲ ਪੈ ਗਿਆ। तुम्हें दिल लगी भूल जानी पड़ेगी, तुम्हें दिल लगी भूल जानी पड़ेगी। मोहब्बत की राहों में आकर तो देखो, तड़पने पे मेरे ना फिर तुम हंसोगे, तड़पने पे मेरे ना फिर तुम हंसोगे। कभी दिल किसी से लगा कर तो देखो, दिल लगी भूल जानी पड़ेगी तुम्हें, दिल लगी भूल जानी पड़ेगी। मोहब्बत की राहों में आकर तो देखो, मोहब्बत की राहों में आकर तो देखो। देख के मुझे क्यों तुम देखते नहीं यारा, ऐसी बेरुखी हाँ सही तो नहीं। रात दिन जिसे मांगा था दुआ में, देखो गौर से कहीं मैं वही तो नहीं। मैं वो रंग हूँ जो चढ़ के कभी छूटे ना, मैं वो रंग हूँ जो चढ़ के कभी छूटे ना दामन से। तुम्हें प्यार से प्यार होने लगेगा, तुम्हें प्यार से प्यार होने लगेगा। मेरे साथ शाम में बिता कर तो देखो, तुम्हें दिल लगी भूल जानी पड़ेगी। मोहब्बत की राहों में आकर तो देखो, मोहब्बत की राहों में आकर तो दे देखो। देखो देखो।